ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਔੜ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਨੇ। ਸਵਾਲ ਇਹ ਨੇ ਕਿ ਔੜ ਵਿਖੇ ਸਭ ਕੁਝ ਉਲਟਾ ਪੁਲਟਾ ਕਿਉਂ ਹੋ ਰਿਹਾ? ਕਦੋਂ ਇਹ ਉਲਟਾ ਪੁਲਟਾ ਬੰਦ ਹੋਵੇਗਾ? ਕਦੋਂ ਮੋਟਰਸਾਈਕਲ ਜਿਨ੍ਹਾਂ ਦੇ ਨੰਬਰ ਪਲੇਟ ਨਹੀਂ ਹੈ, ਉਹ ਮੋਟਰਸਾਈਕਲ ਸੜਕਾਂ ਤੇ ਦੌੜਾਉਣ ਵਾਲੇ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਕਾਬੂ ਕੀਤਾ ਜਾਵੇਗਾ? ਦੱਸ ਦਈਏ, ਕੋਈ ਫਿਲਮ ਦੀ ਕਹਾਣੀ ਨਹੀਂ, ਸਗੋਂ ਹਕੀਕਤ ਹੈ ਕਿ ਤੜਕਸਾਰ ਇੱਕ ਬਜ਼ੁਰਗ ਦੀ ਦੁਕਾਨ ਤੇ ਦੋ ਨਕਾਬਪੋਸ਼ ਆਉਂਦੇ ਹਨ, ਬਜ਼ੁਰਗ ਦੇ ਦਾਤਰ ਮਾਰ ਕੇ ਉਸ ਤੋਂ ਉਸ ਦਾ ਫੋਨ ਖੋਹ ਕੇ ਅਤੇ ਪਰਸ ਖੋਹ ਕੇ ਜਿਹੜੇ ਦੋ ਨਕਾਬਪੋਸ਼ ਨੌਜਵਾਨ ਆਉਂਦੇ ਹਨ, ਉਹ ਫਰਾਰ ਹੋ ਗਏ ਹਨ। ਹਵਾ ਨਾਲ ਗੱਲਾਂ ਕਰਦੇ ਫਰਾਰ ਹੋ ਗਏ ਹਨ। ਦੱਸ ਦਈਏ, ਔੜ ਨਜ਼ਦੀਕ ਪੈਂਦੇ ਪਿੰਡ ਗੁੜੱਪੜ ਦੇ ਬੱਸ ਸਟੈਂਡ ਦੇ ਕੋਲ ਇੱਕ ਦੁੱਧ ਅਤੇ ਕਰਿਆਨੇ ਦੀ ਦੁਕਾਨ ਹੈ, ਜਿਸ ਨੂੰ ਅਮਰਜੀਤ ਸਿੰਘ ਚਲਾਉਂਦੇ ਹਨ, ਜੋ ਕਿ ਗੁੜੱਪੜ ਦੇ ਹੀ ਵਾਸੀ ਹਨ। ਉਹਨਾਂ ਦੇ ਕਹਿਣ ਦੇ ਮੁਤਾਬਕ ਸਵੇਰੇ ਛੇ ਵਜੇ ਆਪਣੀ ਦੁਕਾਨ ਖੋਲ ਰਹੇ ਸਨ, ਸਮਾਨ ਬਾਹਰ ਲਗਾ ਰਹੇ ਸਨ, ਤਾਂ ਦੋ ਨਕਾਬਪੋਸ਼ ਵਿਅਕਤੀ ਆਉਂਦੇ ਹਨ, ਜਿਨ੍ਹਾਂ ਦੀ ਉਮਰ ਲਗਭਗ ਤੀਹ ਸਾਲ ਸੀ। ਉਹ ਆ ਕੇ ਸਿੱਧਾ ਬਜ਼ੁਰਗ ਦੇ ਦਾਤ ਮਾਰਦੇ ਆ ਤੇ ਉਸ ਦੀ ਜੇਬ ਵਿੱਚੋਂ ਪਰਸ ਖੋਹ ਲੈਂਦੇ ਆ, ਜਿਸ ਵਿੱਚ ਸੱਤ ਹਜ਼ਾਰ ਰੁਪਏ ਦੱਸੇ ਜਾ ਰਹੇ ਹਨ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪਹਿਚਾਨ ਪੱਤਰ ਵੀ ਵਿੱਚ ਸਨ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਉਹਨਾਂ ਨੇ ਵਿਰੋਧ ਕੀਤਾ ਤਾਂ ਉਹਨਾਂ ਨੇ ਪੁੱਠਾ ਦਾਤਰ ਫਿਰ ਮਾਰਿਆ ਤੇ ਉਹਨਾਂ ਕੋਲੋਂ ਉਹਨਾਂ ਦਾ ਫੋਨ ਖੋਹ ਕੇ ਜਿਹੜੇ ਇਹ ਦੋ ਮਾੜੇ ਅਨਸਰ ਆਏ ਸਨ, ਜਿਹੜੇ ਉਹ ਲੁਟੇਰੇ ਆਏ ਸਨ, ਆਪਣੇ ਮੋਟਰਸਾਈਕਲ ਨੂੰ ਲੈ ਕੇ, ਜੋ ਕਿ ਸੜਕ ਦੇ ਕਿਨਾਰੇ ਖੜਾ ਸੀ, ਹਵਾ 'ਚ ਫਰਾਰ ਹੋ ਜਾਂਦੇ ਨੇ। ਹਵਾ ਨਾਲ ਗੱਲਾਂ ਕਰਦੇ ਫਰਾਰ ਹੋ ਜਾਂਦੇ ਨੇ। ਬਜ਼ੁਰਗ ਨੇ ਹੌਸਲਾ ਨਹੀਂ ਹਾਰਿਆ, ਉਹਨਾਂ ਦਾ ਪਿੱਛਾ ਕੀਤਾ, ਲੇਕਿਨ ਬਜ਼ੁਰਗ ਦਾ ਕਹਿਣਾ ਕਿ ਗੜੀ ਤੋਂ ਅੱਗੇ ਜਾ ਕੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਜਿਹੜੇ ਇਹ ਨੌਜਵਾਨ ਕਿੱਧਰ ਗਏ ਆ, ਤੇ ਉੱਥੇ ਉਹਨਾਂ ਨੇ ਕੁਝ ਲੋਕਾਂ ਨਾਲ ਗੱਲਬਾਤ ਵੀ ਕੀਤੀ। ਪਰ ਵੱਡੇ ਸਵਾਲ ਇਹ ਨੇ ਕਿ police ਔੜ ਵਿਖੇ ਅਸਮਰੱਥ ਕਿਉਂ ਹੈ ਇਹੋ ਜਿਹੇ ਲੁਟੇਰਿਆਂ ਨੂੰ ਨੱਥ ਪਾਉਣ ਲਈ? ਕਿਉਂਕਿ ਥੋੜ੍ਹੇ ਦਿਨ ਪਹਿਲਾਂ ਔੜ ਦੇ ਬੱਸ ਅੱਡੇ ਤੇ ਵੀ ਅਜਿਹੀ ਘਟਨਾ ਵਾਪਰੀ ਸੀਗੀ। ਦੁਕਾਨ ਦੇ ਅੰਦਰ ਵੜ ਕੇ ਲੁਟੇਰਿਆਂ ਨੇ ਗੱਲੇ ਚੋਂ ਪੈਸੇ ਕੱਢ ਕੇ ਬਜ਼ੁਰਗ ਔਰਤ ਨੂੰ ਧੱਕਾ ਮਾਰਿਆ ਸੀ ਤੇ ਉੱਥੋਂ ਫਰਾਰ ਹੋ ਗਏ ਸਨ। ਤਾਂ ਬਹੁਤ ਸਾਰੇ ਸਵਾਲ ਨੇ। ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਤੇ ਦੂਜੇ ਪਾਸੇ ਨਸ਼ੇੜੀ ਮਾੜੇ ਅਨਸਰ, ਸਮਾਜ ਵਿਰੋਧੀ ਅਨਸਰ, ਲੁਟੇਰੇ ਔੜ ਗੁੜੱਪੜ ਏਰੀਆ ਵਿੱਚ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਦਿਖਾਣੇ ਤੁਹਾਨੂੰ ਮੌਕੇ ਦੇ ਪੂਰੇ ਤਸਵੀਰਾਂ।
ਜਿਹੜੀ ਤੁਹਾਡੇ ਨਾਲ ਉਹ ਸਵੇਰੇ ਲੁੱਟ ਖੋਹ ਹੋਈ ਆ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ। ਆਪਣਾ ਆਪਣਾ ਨਾਂ ਕੀ ਹੈ?
ਅਮਰਜੀਤ ਸਿੰਘ।
ਆਪਣਾ ਪਿੰਡ ਕਿਹੜਾ ਹੈ?
ਗੁੜੱਪੜ।
ਗੁੜਪੜ ਹੈ।
ਹਾਂਜੀ।
ਤੇ ਤੁਹਾਡੇ ਨਾਲ ਕਿੱਦਾਂ ਕਿੱਦਾਂ ਹੋਇਆ, ਦੱਸਿਓ ਮਾੜਾ ਜਿਹਾ।
ਮੇਰੀ ਦੁਕਾਨ ਹੈ ਗਗਨ ਪੈਲਸ ਦੇ ਸਾਹਮਣੇ,
ਠੀਕ ਹੈ ਜੀ।
ਤੇ ਜਿੱਦਾਂ ਦੁੱਧ ਦੀ ਡੈਰੀ ਆ, ਕਰਿਆਨਾ ਸਮਾਨ ਵੀ ਰੱਖਿਆ ਆ।
ਠੀਕ ਹੈ ਜੀ।
ਛੇ ਵਜੇ ਆ ਕੇ ਜਿੱਦਾਂ ਮੈਂ ਆਪਣਾ ਸਮਾਨ ਕੱਢ ਰਿਹਾ ਸੀ, ਕੱਢਦੇ ਸਾਰੇ ਜਦ ਮੈਂ ਪਾਣੀ ਵਾਲੀ ਬਾਲਟੀ ਚੱਕਣ ਲੱਗਾ ਤਾਂ ਮੇਰੇ ਦਾਤ ਮਾਰਿਆ ਪਿੱਛੋਂ ਆ ਕੇ, ਜਿੱਦਾਂ ਮਤਲਬ ਸਾਈਡ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਉਹਨੂੰ ਪੁੱਛਿਆ ਵੀ ਦਾਤ ਕਾਹਲੇ ਮਾਰਿਆ? ਉਹ ਕਹਿੰਦਾ ਸਾਲਿਆ ਬਟੂਆ ਕੱਢ ਦੇ ਮੇਰਾ ਜੇਬ ਚੋਂ ਬਟੂਆ, ਜੇਬ ਵੀ ਮੇਰੀ ਪਾਟੀ ਓ ਆ ਤੇ ਫੈ- ਫੋਨ ਸੀ ਮੇਰੀ ਆ ਗੀਜੇ ਦੇ ਵਿੱਚ, ਉਹ ਫੋਨ ਵੀ ਲੈ ਕੇ ਤਾਂ ਉਹ ਫੇਰ ਇੱਧਰ ਨੂੰ ਜਾਣੀ ਮਤਲਬ ਫਲੋਰ ਵਾਲੇ ਪਾਸੇ ਨੂੰ, ਫਿਰ ਮੱਲੇ ਵਾਲੇ ਸਾਈਡ ਨੂੰ ਮੁੜੇ। ਮੈਨੂੰ ਕਹਿੰਦੇ ਮਗਰ ਆ ਜਾ ਸਾਡੇ। ਮੈਂ ਮੋਟਰਸਾਈਕਲ ਉਹਨਾਂ ਦੇ ਮਗਰ ਲਾਇਆ, ਗੜੀ ਤੱਕ ਮੈਂ ਮਗਰ ਆਇਆ ਉਹਨਾਂ ਦੇ।
ਅੱਛਾ ਜੀ।
ਉਹ ਫਿਰ ਗੜੀ ਤੋਂ ਇੱਧਰ ਨਹਿਰੇ ਪੈ ਕੇ ਇਹਨੂੰ ਬਖਲੌਰ ਵਾਲੀ ਸਾਈਡ ਨੂੰ ਆ ਗਿਆ ਜਾਣੀ।
ਠੀਕ ਹੈ ਜੀ।
ਫਿਰ ਮੈਂ ਗੜੀ ਰੋਕ ਗਿਆ ਜਾਣੀ, ਮਤਲਬ ਉੱਥੇ ਮੈਨੂੰ ਪਤਾ ਨਹੀਂ ਲੱਗਾ ਵੀ ਕਿਹਨੂੰ ਮੁੜਿਆ। ਇੱਕ ਗੱਡੀ ਆਉਂਦੀ ਸੀ ਝਿੰਗੜਾ ਸਾਈਡ ਤੋਂ, ਉਹ ਮੁੰਡੇ ਨੂੰ ਮੈਂ ਰੋਕਿਆ ਤਾਂ ਉਹ ਕਹਿੰਦਾ ਵੀ ਇੱਧਰ ਨੂੰ ਨਹੀਂ ਗਏ ਅੰਕਲ, ਵੀ ਉਹ ਇਸ ਪਾਸੇ ਨੂੰ ਮੁੜ ਗਿਆ ਜਿੱਧਰ ਗੁਰਦੁਆਰਾ ਸਾਹਿਬ ਆ ਨਹਿਰ ਦੇ ਕੰਢੇ ਤੇ।
ਅੱਛਾ ਜੀ। ਠੀਕ ਹੈ ਜੀ।
ਤੇ ਆਹ ਗੱਲ ਮੇਰੇ ਨਾਲ ਵਾਪਰੀ ਸੀ।
ਤੇ ਉਹ ਕਿੰਨੇ ਜਣੇ ਸੀਗੇ?
ਦੋ ਜਣੇ ਸੀਗੇ।
ਕਿੱਧਰੋਂ ਆਏ ਸੀਗੇ?
ਆਏ ਤਾਂ ਹੁਣ ਪਤਾ ਨਹੀਂ ਕਿੱਧਰੋਂ, ਜਾਣੀ ਮੇਨ ਰੋਡ ਆ, ਉਹ ਮੇਨ ਰੋਡ ਤੇ ਉਹਨਾਂ ਦਾ ਮੋਟਰਸਾਈਕਲ ਇਸ ਪਾਸੇ ਨੂੰ ਮੂੰਹ ਸੀਗਾ ਉਹਦਾ।
ਅੱਛਾ ਜੀ।
ਭਈ ਹੋ ਸਕਦੀ ਲੋਕੇਸ਼ਨ ਜੇ ਪਿੱਛੇ ਕੈਮਰਿਆਂ 'ਚ ਕੋਈ ਦੇਖੇ ਤੇ ਪਤਾ ਲੱਗੇ ਤਾਂ ਉਹ ਔੜ ਵਾਲੀ ਸਾਈਡ ਤੋਂ ਆਏ ਆ।
ਠੀਕ ਹੈ ਜੀ।
ਤੇ ਆ
ਤੇ ਉਹ ਜਿਹੜਾ ਤੁਹਾਡਾ ਪਰਸ ਕੱਢ ਕੇ ਲਿਆਏ, ਉਹ ਕੀ ਕੀ ਸੀਗਾ?
ਉਹਦੇ ਸੱਤ ਹਜ਼ਾਰ ਰੁਪਈਆ ਸੀ, ਮੇਰੀਆਂ ਆਇਡੈਂਟੀਆਂ ਆ ਸਾਰੇ ਉਹਦੇ ਵਿੱਚ, I card ਆ, ਲਾਇਸੈਂਸ ਆ, ਹੋਰ ਵੀ ਕਾਗਜ਼ ਪੱਤਰ ਹੈਗੇ ਆ, ਬਿੱਲ ਬੁੱਲ ਵਗੈਰਾ ਹੈਗੇ ਆ ਤੇ ਫੋਨ ਆ ਮੇਰੇ ਕੋਲ।
ਠੀਕ ਹੈ ਜੀ। ਤੇ ਉਹਨਾਂ ਦੀ ਕੋਈ ਏਜ ਪਤਾ ਵੀ ਕਿੰਨੀ ਕੁ ਉਮਰ ਦੇ ਸੀਗੇ?
ਏਜ ਉਹਨਾਂ ਦੀ ਤੀਹ ਕੁ ਦੇ ਲਗਭਗ ਹੈਗੀ। ਜਿਹੜਾ ਬੰਦਾ ਇੱਕੋ ਦੇਖਿਆ ਮੈਂ, ਉਹ ਲੰਮਾ ਹੈ ਜਾਣੀ ਮਤਲਬ ਪੰਜ ਫੁੱਟ ਕੋ ਸੱਤ ਇੰਚ ਕੱਦ ਹੈਗਾ ਉਸ ਬੰਦੇ ਦਾ, ਲੰਮਾ ਆ।
ਅੱਛਾ ਜੀ। ਠੀਕ ਹੈ ਜੀ।
ਤੇ ਉਹਦੀ ਪਛਾਣ ਮੈਂ ਕਰ, ਮੋਟਰਸਾਈਕਲ ਦਾ ਨੰਬਰ ਹੈ ਹੀ ਨਹੀਂ ਸੀ।
ਤੇ ਮੋ- ਮੋਟਰਸਾਈਕਲ ਦੀ ਕੋਈ ਪਹਿਚਾਣ? ਅਹ ਕਿਹੜਾ ਮੋਟਰਸਾਈਕਲ ਪਤਾ ਹੀ ਕਿਹੜਾ?
ਏਦਾਂ ਨਹੀਂ, ਉਹ ਮੈਂ ਉਹ ਨਹੀਂ ਦੇਖਿਆ ਹੈ ਕਿਉਂਕਿ ਮੈਂ ਤਾਂ ਉਹਨਾਂ ਦੇ ਮਗਰ ਹੀ ਲੱਗਾ।
ਅੱਛਾ, ਤੁਹਾਨੂੰ ਦੋ ਜਣੇ ਸੀ?
ਹਾਂ, ਦੋ ਜਾਣੇ ਸੀ।
ਪਿੱਛੋਂ ਆਏ ਫਿਰ ਦੂਜੀ ਸਾਈਡ ਤੋਂ?
ਹਾਂ, ਮੈਂ ਰੌਲਾ ਪਾਉਂਦਾ ਆਇਆ ਉਹਨਾਂ ਦੇ ਮਗਰ, ਮੂਹਰੇ ਬੁੜੀਆਂ ਆਉਂਦੀਆਂ ਸੀ, ਬੰਦੇ ਜਿੱਦਾਂ ਬ- ਸੈਰ ਕਰਦੇ ਸੀ ਸਵੇਰ ਨੂੰ ਇਹੀ ਮੱਲੇ ਵਾਲੀ ਸੜਕ ਨੂੰ ਹੀ।
ਅੱਛਾ ਜੀ। ਠੀਕ ਹੈ।
ਤੇ ਇੱਧਰ ਫਿਰ ਗੜੀ ਵਾਲੀ ਨਹਿਰ ਦੇ ਨਾਲ ਪੈ ਕੇ ਉਹ ਗੜੀ ਤੱਕ ਮੈਂ ਮਗਰ ਆਇਆ ਉਹਨਾਂ ਦੇ, ਤੇ ਗੜੀ ਤੋਂ ਅੱਗੇ ਮੱਲੇ ਵਾਲੀ ਸਾਈਡ ਤੋਂ ਜਿੱਦਾਂ ਮੰਨ ਲਓ ਅਰੇ ਅਹ ਲੋਹੇ ਵੱਲੋਂ ਗੱਡੀ ਆਉਂਦੀ ਸੀ ਝਿੰਗੜਾਂ ਵੱਲੋਂ, ਉਹ ਮੁੰਡਾ ਜਿੰਮ ਜਾਂਦਾ ਜਿੱਦਾਂ ਔੜੇ, ਉਹਨੇ ਮੈਨੂੰ ਦੱਸਿਆ ਵੀ ਇੱਧਰ ਨੂੰ ਨਹੀਂ ਮੁੜੇ, ਵੀ ਨਹਿਰ ਦੇ ਨਾਲ ਮੁੜ ਗਏ ਉਹ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਉਹਨਾਂ ਨੇ ਫੋਨ ਵੀ ਲਾਇਆ ਸੀ, ਮੇਰਾ ਫੋਨ ਉਸ ਵੇਲੇ ਔਨ ਸੀਗਾ ਉਹਨਾਂ ਦਾ, ਮਤਲਬ ਉਸ ਨੰਬਰ ਤੇ ਮੇਰੇ ਤੇ ਜਾਣੀ ਫੋਨ ਵੀ ਲਾਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਫੇਰ ਜਾ ਕੇ ਮੈਂ ਥਾਣੇ ਰਿਪੋਰਟ ਲਿਖਾ ਕੇ ਆਇਆ।
ਤੇ ਹਰ ਰੋਲ ਖਾਤੀ ਆ?
ਹਾਂਜੀ, ਰਿਪੋਰਟ ਲਿਖਾ।
ਇਹ ਥਾਣੇ ਵਾਲੇ ਕੀ ਕਹਿੰਦੇ ਆ?
ਥਾਣੇ ਵਾਲੇ ਕਹਿੰਦੇ ਵੀ ਕੋਈ ਨਹੀਂ, ਅਸੀਂ ਕਰਦੇ ਹਾਂ ਕਾਰਵਾਈ।
ਅੱਛਾ ਜੀ, ਚਲੋ ਧੰਨਵਾਦ।